ਅੱਜ ਅਸੀਂ ਖੜ੍ਹੇ ਹਾਂ ਜੀ ਸ਼ਿਮਲੇ ਦੇ ਵਿੱਚ ਤੇ ਗੱਲ ਮੈਂ ਕਰਨ ਲੱਗੀ ਹਾਂ ਗਜ਼ਬ ਦੀ। ਦਰਅਸਲ ਆਮ ਹੀ ਅਸੀਂ ਜਦੋਂ ਸਬਜ਼ੀ ਖਰੀਦਦੇ ਹਾਂ ਨਾ, ਮੁਫਤ ਦੀ ਇੱਕ ਗੁੱਥੀ ਮਿਲ ਜਾਂਦੀ ਜੇ ਧਨੀਏ ਦੀ, ਜਿਹਦੀ ਅਹਿਮੀਅਤ ਅਸੀਂ ਸ਼ਾਇਦ ਸਮਝਦੇ ਨਹੀਂ। ਉਹਦੇ ਵਿੱਚ ਗੁਣਾਂ ਦੀ ਖਾਣ ਕਿਹਾ ਜਾ ਸਕਦਾ ਜੇ, ਕਿਉਂਕਿ ਉਹਦੇ ਵਿੱਚ ਜੇ ਫਾਈਟੋਨਿਊਟਰੀਐਂਟਸ ਤੇ ਫਲੇਵੋਨੋਇਡ ਇੰਨੇ ਭਰੇ ਪਏ ਨੇ ਜਿਹੜੇ ਸਾਡੇ ਦਿਲ ਲਈ, ਸਾਡੀ ਚਮੜੀ ਲਈ, ਸਾਡੇ ਵਾਲਾਂ ਲਈ ਬਿਹਤਰੀਨ ਨੇ। ਤੇ ਫਿਰ ਕਮਾਲ ਦੀ ਗੱਲ ਇਹ ਦੇਖੋ, ਖੋਜਾਂ ਸਾਬਤ ਕਰ ਚੁੱਕੀਆਂ ਨੇ ਕਿ ਜਿਹੜੇ ਹੈਵੀ ਮੈਟਲ ਅਸੀਂ ਅੱਜ ਕੱਲ੍ਹ ਅੰਦਰ ਲੰਘਾਈ ਜਾ ਰਹੇ ਹਾਂ ਨਾ, ਭਾਵੇਂ ਉਹ ਸਿੱਕਾ ਜੇ, ਭਾਵੇਂ ਉਹ ਮੈਂਗਨੀਜ਼ ਜੇ, ਭਾਵੇਂ ਆਰਸੈਨਿਕ ਜੇ, ਭਾਵੇਂ ਯਾਨੀ ਲੈਡ ਜਿਹਨੂੰ ਕਹਿੰਦੇ ਨੇ, ਮਰਕਰੀ, ਪਾਰਾ, ਇਹ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢਣ ਵਿੱਚ ਸਰੀਰ ਤੋਂ ਇਹ ਮਦਦ ਵੀ ਕਰਦਾ ਜੇ। ਤੇ ਫਿਰ ਕੋਲੈਸਟਰੋਲ ਚੰਗਾ ਵਧਾ ਵੀ ਦਿੰਦਾ ਜੇ, ਜੋੜਾਂ ਦੀ ਸੋਜ਼ਿਸ਼ ਵੀ ਘਟਾ ਦਿੰਦਾ ਜੇ। ਟਾਈਫਾਇਡ ਦੀ ਦਵਾਈ ਜਦੋਂ ਚੱਲਦੀ ਹੋਵੇ, ਉਹਦੇ ਨਾਲੋਂ ਨਾਲ ਜੇ ਇਹ ਲੈ ਲਿਆ ਜਾਵੇ, ਵਰਤ ਲਿਆ ਜਾਏ, ਤਾਂ ਸਾਲਮੋਨੈਲਾ ਨੂੰ ਛੇਤੀ ਮਾਰ ਮੁਕਾਉਣ 'ਚ ਵੀ ਮਦਦ ਕਰਦਾ ਜੇ। ਵਰਤਣ ਦਾ ਢੰਗ ਸਿੱਖ ਲਓ, ਬਹੁਤ ਸੌਖਾ ਜੇ। ਲਓ ਜੀ, ਪਾਣਾ ਕੀ ਜੇ, ਉਹ ਚਟਨੀ ਹਰੀ ਬਣਾਉਣੀ ਜੇ, ਜਿਸ 'ਚ ਅਦਰਕ ਜ਼ਰੂਰ ਪਾ ਲਿਓ, ਥੋੜ੍ਹਾ ਜਿਹਾ ਲਸਣ ਪਾ ਲਿਓ, ਹਰੀ ਮਿਰਚ ਆਪਣੀ ਪਸੰਦ ਨਾਲ, ਮੂੰਗਫਲੀ ਜ਼ਰੂਰ ਕੁੱਟ ਲਿਓ ਜੀ ਵਿੱਚ ਉਹਦੇ ਦਾਣੇ, ਤੇ ਨਾਲ ਪਾ ਲਿਓ ਜੀ ਥੋੜ੍ਹਾ ਜਿਹਾ ਪੁਦੀਨਾ, ਨਾਲ ਪਾਇਓ ਜੀ ਹਰਾ ਧਨੀਆ। ਤੇ ਫਿਰ ਉਹ ਸਵਾਦ ਜਦੋਂ ਬਣੇਗੀ ਚਟਨੀ, ਮੈਨੂੰ ਜ਼ਰੂਰ ਬੁਲਾ ਲਿਓ ਨਾਲ, ਕਿਉਂਕਿ ਇਹੋ ਜੇ ਜਿਹੜੀ ਗੁਣਾਂ ਦੀ ਖਾਣ ਹੈ।